ਕੈਨੇਡਾ ਦੇ ਵਿੱਚ ਭਾਰਤੀ ਸਟੱਡੀ ਵੀਜ਼ਾਸ ਦੇ ਵਿੱਚ ਗਿਰਾਵਟ ਨੂੰ ਲੈ ਕੇ ਕੂਟਨੀਤਿਕ ਤਣਾਅ ਜਿਹੜਾ ਹੈ ਉਹ ਜ਼ਿੰਮੇਵਾਰ ਹੈਗਾ। ਦਰਅਸਲ ਲੰਘੇ ਲੰਮੇ ਸਮੇਂ ਤੋਂ ਕੈਨੇਡਾ ਤੇ ਭਾਰਤ ਦੇ ਵਿਚਲਾ ਵਿਵਾਦ ਜਾਰੀ ਤਾਂ ਹੈ, ਪਰ ਉਹਦੀ ਮਿਆਦ ਥੋੜੀ ਘੱਟ ਨਜ਼ਰ ਆ ਰਹੀ ਹੈ। ਪਰ ਇਸ ਮਾਮਲੇ ਨੂੰ ਲੈ ਕੇ, ਖਾਸ ਕਰਕੇ ਸਟੱਡੀ ਵੀਜ਼ਾਸ ਨੂੰ ਲੈ ਕੇ, ਉਹ ਜੱਗ ਜ਼ਾਹਿਰ ਹੋ ਗਿਆ ਹੈ ਕਿ ਕੈਨੇਡਾ ਨੇ ਸਟੱਡੀ ਵੀਜ਼ਾ ਦੇਣੇ ਭਾਰਤ ਨੂੰ ਬੰਦ ਕਰ ਦਿੱਤੇ ਨੇ, ਯਾਨੀ ਕਿ ਭਾਰਤੀ ਵਿਦਿਆਰਥੀ ਜਿਹੜੇ ਨੇ ਉਹਨਾਂ ਨੂੰ ਹੁਣ ਸਟੱਡੀ ਵੀਜ਼ਾਸ ਓਨੇ ਪ੍ਰੋਮਪਟਲੀ, ਓਨੇ ਛੇਤੀ ਨਹੀਂ ਮਿਲਦੇ ਪਏ ਜਿੰਨੇ ਪਹਿਲਾਂ ਮਿਲ ਰਹੇ ਸੀ। ਇਸ ਮਾਮਲੇ ਨੂੰ ਲੈ ਕੇ ਸਾਫ਼ ਤੌਰ ਦੇ ਉੱਤੇ ਕੈਨੇਡਾ ਦੇ ਆਵਾਸ ਮੰਤਰੀ ਮਾਰਕ ਮਿਲਰ ਨੇ ਵੀ ਜਾਣਕਾਰੀ ਸਾਂਝੀ ਕਰ ਦਿੱਤੀ ਹੈ। ਮਾਰਕ ਮਿਲਰ ਦਾ ਸਾਫ਼ ਤੌਰ ਤੇ ਕਹਿਣਾ ਆ ਕਿ ਇਹ ਕੂਟਨੀਤਿਕ ਤਣਾਅ ਦਾ ਕਾਰਨ ਹੈਗਾ ਆ ਕਿ ਹੁਣ ਸਟੱਡੀ ਵੀਜ਼ਾਸ ਦੇ ਵਿੱਚ ਕਮੀ ਆਈ ਹੈ। ਦਰਅਸਲ ਕੈਨੇਡਾ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਭਾਰਤੀ ਔਰ ਖਾਸ ਕਰਕੇ ਪੰਜਾਬੀ ਵਿਦਿਆਰਥੀ ਪੜ੍ਹਨ ਵਾਸਤੇ ਜਾਂਦੇ ਨੇ, ਉੱਥੇ ਜਾ ਕੇ ਪੜ੍ਹਾਈ ਜਿਹੜੀ ਆ ਪੂਰੀ ਕਰਦੇ, ਉੱਚ ਸਿੱਖਿਆ ਪ੍ਰਾਪਤ ਕਰਦੇ ਨੇ, ਪਰ ਹੁਣ ਉਸ ਸਟੱਡੀ ਵੀਜ਼ਾ ਦੇ ਵਿੱਚ ਗਿਰਾਵਟ ਆਉਂਦੀ ਨਜ਼ਰ ਆ ਰਹੀ ਹੈ। ਦਰਅਸਲ ਲੰਘੇ ਸਾਲ ਯਾਨੀ ਕਿ 2023 ਤੋਂ ਹੀ ਇਹ ਗਿਰਾਵਟ ਵੇਖਣ ਨੂੰ ਮਿਲ ਗਈ, ਖਾਸ ਕਰਕੇ ਉਸ ਵੇਲੇ ਜਦੋਂ 41 ਦੇ 41 ਜਿਹੜੇ ਡਿਪਲੋਮੈਟਸ ਸੀਗੇ ਉਹਨਾਂ ਨੂੰ ਭਾਰਤ ਛੱਡਣ ਲਈ ਤੇ ਆਪਣੇ ਦੇਸ਼ ਵਾਪਸ ਜਾਣ ਲਈ ਕਹਿ ਦਿੱਤਾ ਗਿਆ ਸੀ। ਜਦੋਂ ਉਹ ਵਾਪਸ ਜਾਂਦੇ ਨੇ ਤੇ ਉਸ ਤੋਂ ਬਾਅਦ ਹੀ ਇਹ ਪ੍ਰੋਸੈਸ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਂਦਾ, ਔਰ ਜੇ ਅੰਕੜੇ ਦੇਖੇ ਜਾਣ ਤੇ ਉਸ ਸਮੇਂ ਤੋਂ ਹੁਣ ਤੱਕ 86% ਤੱਕ ਗਿਰਾਵਟ ਜਿਹੜੀ ਹੈ ਉਹ ਨਜ਼ਰ ਆਈ ਹੈ ਕਿ ਸਟੱਡੀ ਵੀਜ਼ਾਸ ਵਿਦਿਆਰਥੀਆਂ ਨੂੰ ਨਹੀਂ ਦਿੱਤੇ ਗਏ। ਹਾਲਾਂਕਿ ਇਸ ਤੋਂ ਪਹਿਲਾਂ ਇਸ ਦਾ ਮੁੱਖ ਕਾਰਨ ਕੈਨੇਡਾ ਦੇ ਵਿੱਚ ਵੱਧਦੀ ਮਹਿੰਗਾਈ ਦੱਸਿਆ ਜਾ ਰਿਹਾ ਸੀ, ਕੈਨੇਡਾ ਦੇ ਵਿੱਚ ਆਰਥਿਕ ਸੰਕਟ ਦੱਸਿਆ ਜਾ ਰਿਹਾ ਸੀ, ਔਰ ਸਾਫ਼ ਤੌਰ ਤੇ ਕਿਹਾ ਜਾ ਰਿਹਾ ਸੀ ਕਿ ਕੈਨੇਡਾ ਦੇ ਨਾਗਰਿਕਾਂ ਨੂੰ ਰਿਹਾਇਸ਼ ਖਰੀਦਣ ਵੇਲੇ ਤਕਲੀਫਾਂ ਆ ਰਹੀਆਂ ਨੇ, ਆਪਣਾ ਘਰ ਖਰੀਦਣ ਲੱਗੇ, ਪ੍ਰਾਪਰਟੀ ਖਰੀਦਣ ਲੱਗੇ ਤਕਲੀਫਾਂ ਆ ਰਹੀਆਂ ਨੇ। ਇਸ ਮਾਮਲੇ ਨੂੰ ਲੈ ਕੇ ਇਹ ਕਾਰਨ ਦੱਸਿਆ ਗਿਆ ਸੀ, ਪਰ ਹੁਣ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਕੂਟਨੀਤਿਕ ਤਣਾਅ ਹੈਗੇ ਨੇ ਜਿਸ ਵਾਸਤੇ ਸਟੱਡੀ ਵੀਜ਼ਾਸ ਨਹੀਂ ਮਿਲਦੇ ਪਏ। ਇਸ ਬਾਰੇ ਮਾਰਕ ਮਿਲਰ ਨੇ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਖੁਲਾਸਾ ਕੀਤਾ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਮਾਮਲੇ ਸੰਬੰਧੀ ਹੁਣ ਭਾਰਤੀ ਵਿਦਿਆਰਥੀ ਜਿਹੜੇ ਨੇ ਉਹ ਕੋਈ ਇਹੋ ਜਿਹਾ ਹੀਲਾ ਲੱਭਦੇ ਪਏ ਨੇ ਜੋ ਕਿ ਕੈਨੇਡਾ ਦੀ ਥਾਂ ਲੈ ਸਕੇ, ਕੋਈ ਇਹੋ ਜਿਹਾ ਦੇਸ਼ ਜਿੱਥੇ ਜਾ ਕੇ ਕੈਨੇਡਾ ਵਾਂਗ ਹੀ ਪੰਜਾਬੀ ਜਾਂ ਭਾਰਤੀ ਤਰੱਕੀ ਕਰ ਸਕਣ। ਇਹ ਮਾਮਲਾ ਨਿੱਜਰ ਕਤਲਕਾਂਡ ਤੋਂ ਸ਼ੁਰੂ ਹੋਇਆ ਔਰ ਨਿੱਜਰ ਕਤਲਕਾਂਡ ਤੋਂ ਬਾਅਦ ਵਿਵਾਦ ਕੈਨੇਡਾ ਤੇ ਭਾਰਤ ਦੇ ਵਿੱਚ ਭਖਦਾ ਰਿਹਾ। ਹਾਲਾਂਕਿ ਇਹੋ ਜਿਹਾ ਹੀ ਵਿਵਾਦ ਅਮਰੀਕਾ ਦੇ ਵਿੱਚ ਵੀ ਵੇਖਣ ਨੂੰ ਮਿਲਿਆ ਸੀ, ਪਰ ਅਮਰੀਕਾ ਤੇ ਭਾਰਤ ਦੇ ਵਿਚਲੇ ਰਿਸ਼ਤੇ ਜਿਹੜੇ ਨੇ ਉਹ ਤਾਕ ਤੇ ਨਹੀਂ ਲੱਗੇ, ਪਰ ਦੂਜੇ ਪਾਸੇ ਕੈਨੇਡਾ ਤੇ ਭਾਰਤ ਦੇ ਰਿਸ਼ਤੇ ਜ਼ਰੂਰ ਇਸ ਦੇ ਨਾਲ ਇਫੈਕਟ ਹੋਏ ਨੇ, ਔਰ ਜਿਸ ਦਾ ਖਾਮਿਆਜ਼ਾ ਹੁਣ ਸਟੱਡੀ ਵੀਜ਼ਾਸ ਲਗਾਉਣ ਵਾਲੇ ਵਿਦਿਆਰਥੀਆਂ ਨੂੰ ਭੁਗਤਣਾ ਪੈ ਰਿਹਾ। ਉਸ ਦੇ ਚੱਲਦੇ ਵਿਦਿਆਰਥੀਆਂ ਨੂੰ ਹੁਣ ਸਟੱਡੀ ਵੀਜ਼ਾਸ ਮਿਲਣੇ ਹੋਰ ਔਖੇ ਹੋ ਗਏ ਨੇ। ਇੱਥੋਂ ਤੱਕ ਬਿਆਨ ਸਾਹਮਣੇ ਆਇਆ ਮਾਰਕ ਮਿਲਰ ਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਕਲੀਫਾਂ, ਇਹ ਮੁਸ਼ਕਲਾਂ ਹੋਰ ਵੱਡੇ ਪੱਧਰ ਤੇ ਵੱਧ ਸਕਦੀਆਂ ਨੇ, ਔਰ ਇਹ ਵੀ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਟੱਡੀ ਵੀਜ਼ਾ ਭਾਰਤੀ ਵਿਦਿਆਰਥੀਆਂ ਨੂੰ ਦਿੱਤਾ ਹੀ ਨਾ ਜਾਵੇ, ਪਰ ਇਸ ਬਾਰੇ ਕੋਈ ਨਿਰਧਾਰਤ ਪੁਸ਼ਟੀ ਨਹੀਂ ਹੈ। ਪਰ ਫਿਲਹਾਲ ਜ਼ਰੂਰ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ। ਭਾਰਤੀ ਵਿਦਿਆਰਥੀਆਂ ਦੇ ਵਾਸਤੇ ਬੁਰੀ ਖਬਰ ਹੈ ਜਿਹੜੇ ਕੈਨੇਡਾ ਜਾ ਕੇ ਪੜ੍ਹਨਾ ਚਾਹੁੰਦੇ ਨੇ, ਖਾਸ ਕਰਕੇ ਪੰਜਾਬ ਦੇ ਵਿਦਿਆਰਥੀਆਂ ਦਾ ਉਹ ਤਬਕਾ ਜਿਹੜਾ ਵਿਦੇਸ਼ ਜਾਣਾ ਚਾਹੁੰਦਾ ਹੈ, ਵਿਦੇਸ਼ ਜਾ ਕੇ ਪੜ੍ਹਨਾ ਚਾਹੁੰਦਾ, ਖਾਸ ਕਰਕੇ ਕੈਨੇਡਾ ਦਾ ਸੁਪਨਾ ਲੈ ਕੇ ਜਿਹੜੇ ਵਿਦਿਆਰਥੀ ਬੈਠੇ ਨੇ, ਉਹਨਾਂ ਦੇ ਵਾਸਤੇ ਬਹੁਤ ਹੀ ਬੁਰੀ ਖਬਰ ਹੈ, ਕਿਉਂਕਿ ਕੈਨੇਡਾ ਦੇ ਆਵਾਸ ਮੰਤਰੀ ਮਾਰਕ ਮਿਲਰ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਇੱਕ ਨਿੱਜੀ ਇੰਟਰਵਿਊ ਦੇ ਉੱਤੇ ਔਰ ਉਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਹੋਰ ਤਣਾਅਪੂਰਵਕ ਹੋ ਸਕਦੇ ਨੇ।
Subscribe to One India channel and never miss an update.